ਤੁਹਾਡਾ ਆਪਣਾ Amrit T V ਉੱਨੀ ਸੌ ਨੱਬੇ ਤੋਂ। ਅੱਜ ਆਪਾਂ ਪਹੁੰਚੇ ਬਾਈ ਜੀ ਝੁਨੀਰ, ਆਪਣੇ ਲਾਗੇ ਸ਼ਹਿਰ ਪੈਂਦਾ ਝੁਨੀਰ। ਅੱਜ ਤੁਹਾਨੂੰ ਦਿਖਾਉਂਦੇ ਆ ਰੌਣਕਾਂ ਝੁਨੀਰ ਦੀਆਂ, ਦੀਵਾਲੀ ਦੀਆਂ, ਵੀ ਕਿੰਨੀਆਂ ਰੌਣਕਾਂ ਨੇ। ਵੈਸੇ ਗੇਲ ਇੱਕ ਗੱਲ ਤਾਂ ਹੈਗੀ ਆ ਵੀਰ ਮੇਰਿਆ, ਵੀ ਜਿਵੇਂ ਮੰਦਾ ਰਿਹਾ ਨਾ ਐਤਕੀ ਝੋਨੇ ਦਾ, ਝੋਨੇ ਦਾ ਪੰਦਰਾਂ ਵੀਹ ਮਾ ਝਾੜ ਘੱਟ ਹੈਗਾ ਤੇ ਤਕਰੀਬਨ ਬਾਜ਼ਾਰ 'ਚ ਭੀੜ ਬਹੁਤ ਹੈਗੀ।
ਕੀ? ਹਾਂ ਹਾਂ, ਯਾਰ ਤੇ ਫੁੱਲ ਭੀੜ ਆ ਬਈ।
ਹਾਂ ਅੱਜ
ਉਹ ਜੱਟ ਐ ਨਹੀਂ ਦਬਦਾ ਹੁੰਦਾ, ਝਾੜਾਂ ਝੂੜਾਂ ਨਹੀਂ ਗੋਲਦਾ ਹੁੰਦਾ। ਜਿਹੜੇ ਜੱਟ ਨੇ ਕਰਨੇ ਆ ਨਾ ਤੇ ਤਿਉਹਾਰ ਮਨਾਉਣੇ ਆ, ਭਾਵੇਂ ਦੀ ਘਰੇ ਆਟਾ ਨਾ ਹੋਵੇ, ਉਹ ਤਾਂ ਮਨਾਉਣੀ ਹੀ ਮਨਾਉਣੇ ਆ ਬਈ।
ਹਾਂ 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 ਮੇਨ ਗੱਲ ਤਾਂ ਆਹੀ ਆ ਸਾਰੀ।
ਹਰ ਮਰਗਣੋਂ ਤਕੜਾ ਦੇ ਲੈ ਜੱਟ ਦਾ।
ਹਾਂਜੀ
ਕਹਿੰਦਾ ਝੋਨਾ ਨਹੀਂ ਹੋਇਆ, ਚੱਲ ਛੇਵੇਂ ਮਹੀਨੇ ਕਣਕ ਆ ਜੂ, ਦੁਬਾਰਾ ਆ ਜੂ ਹੈ।
ਹਾਂ, ਦੁਬਾਰਾ ਆ ਜਾਊਗਾ। ਹੈਂ ਵੀ ਯਾਰ ਜਿਵੇਂ ਵਾਹਿਗੁਰੂ ਆਪਾਂ ਸਿਆਣੇ ਬੰਦੇ ਕਹਿੰਦੇ ਆ, ਦੇਖ ਵੀ ਦਾਣੇ ਚੱਲ ਕੋਈ ਗੱਲ ਨਹੀਂ, ਵਾਹਿਗੁਰੂ ਸੁੱਖ ਰੱਖੇ।
ਹਾਂ ਹਾਂ, ਸੁੱਖ ਰੱਖੇ।
ਹੈਂ ਹਾਂ ਹਾਂ ਲੈ ਵੀ ਆ ਥਾਰ ਵਾਲੇ ਬਾਈ ਬਹੁਤ ਗਾਲੇ ਨੇ, ਲੰਘੋ ਜੀ ਲੰਘੋ।
ਲਓ ਜੀ ਲਓ, ਟੱਪੋ, ਪਤਾ ਹੌਲੀ ਬਣਾ ਲਾਂਗੇ।
ਹਾਂਜੀ ਦੇਖੋ,
ਕਾਲੀਆਂ ਪਰ ਇਹ ਚੜਦਾ ਜੱਟਾਂ ਯਾਰਾਂ ਦਾ ਮੜਕਣਾ ਤੁਰਨਾ।
ਹਾਂ ਦੇਖੋ ਜੀ ਬਾਜ਼ਾਰ 'ਚ ਭੀੜ ਭੜੱਕਾ ਉਧਰ ਵੀ ਫੁੱਲ ਹੈਗਾ। ਹੈਂ ਇਹ ਆ ਗਈ ਮਾਨਸਾ ਸ਼ਹਿਰ, ਚੱਲ ਰਿਹਾ ਹੁਣ ਆਪਾਂ ਅੱਗੇ ਤੁਹਾਨੂੰ ਬਾਜ਼ਾਰ 'ਚ ਦਿਖਾਵਾਂਗੇ।
ਇਧਰ ਤਾਂ ਇੱਧਰ ਗਿਆ ਮੇਲਾ, ਉਧਰ ਲੰਘਿਆ ਮੇਲਾ।
ਹਾਂ ਹਾਂਜੀ ਹਾਂ ਚਲੋ ਜੀ ਆ ਜਾਓ ਜੀ।
ਐਚ ਡੀ ਐਫ ਬੈਂਕ ਆ ਗਈ।
ਹਾਂਜੀ ਆ ਆਪਣੀ ਡੇਅਰੀ ਵੀ ਨਹੀਂ ਮਾਰਦੇ ਜੀ, ਆਪਣੀ ਡੇਅਰੀ ਆ ਗਈ ਆਪਣੀ, ਆਹ ਆ ਆ ਗਈ ਆਪਣੀ ਡੇਅਰੀ ਜੀ।
ਅੱਛਾ ਜੀ, ਜਿੰਮੀ ਡੇਰੀ।
ਹਾਂਜੀ ਹਾਂਜੀ ਚਲੋ ਜੀ ਆਪਣਾ ਇੱਥੇ ਤੇ ਥੋੜਾ ਰਸ ਘੱਟ ਆ, ਉਧਰ ਜ਼ਿਆਦਾ ਹੈਗਾ ਰਸ।
ਹਾਂ, ਆਹ ਦੇਖੋ ਖੇਡਾਂ ਦੇਖੋ ਜਵਾਕਾਂ ਦੇ ਹਨਾ।
ਹੈਂ ਦੇਖੋ ਹਾਂ ਬਾਲਾ ਜੀ ਵਾਲੇ ਦੇ ਬਹੁਤ ਟੌਪ ਟੌਪ ਦੇ ਖਿਡੌਣੇ ਇਹਨਾਂ ਦੇ ਪੂਰਾ ਸਿਰਾ ਨੇ।
ਅੱਛਾ ਅੱਛਾ ਅੱਛਾ,
ਦੇਖੋ ਆ ਦੇਖੋ ਮੇਜ਼ ਕੁਰਸੀਆਂ ਕੇ ਫਰਨੀਚਰ ਵਾਲੀ ਆ ਗਏ, ਹਰ ਇੱਕ ਉਸ ਤੇ ਯਾਰ ਗੇਲ ਭੀੜ ਹੈਗੀ ਹੈਗੀ।
ਮੈਂ ਕਿਹਾ ਫੁੱਲ
ਹੈਂ ਬੰਦੀ ਸੁੱਖ ਚਾਹੀਦੀ ਆ।
ਬੰਦੇ ਦੀ ਸੁੱਖ ਚਾਹੀਦੀ ਆ, ਜਿਵੇਂ ਮੰਦਾ ਜਿਹਾ,
ਹੈਂ ਫਸਲਾਂ ਬਾਈ ਵਾਧੀਆਂ ਘਟਦੀਆਂ ਰਹਿੰਦੀਆਂ ਨੇ, ਚਿੱਤ ਨਾਲ ਲਾਇਆ ਕਰੋ ਬਾਈ।
ਜਿਵੇਂ ਮੰਦਾ ਜਿਹਾ
ਹਾਂ ਇਹ ਜਦੋਂ ਬੰਦੀ ਸੁੱਖ ਹੋਵੇ ਨਾ, ਅਗਲਾ ਕਹਿੰਦਾ ਪ੍ਰਮਾਤਮਾ ਸੁੱਖ ਰੱਖੇ। ਦੇਖੋ ਚੱਲ ਵੇ ਕੇਲੇ ਰੇਹੜੀਆਂ ਵਾਲਾ। ਹੈਂ ਦੇਖੋ ਜੀ।
ਸੇਬ ਕੇਲੇ ਹੁਣ ਨਿਬੜ ਜਾਂਦੇ ਸਾਰੇ।
ਹਾਂਜੀ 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 ਬਾਜ਼ਾਰ ਪੂਰਾ ਭਖਿਆ ਹੋਇਆ।
ਹਾਂ,
ਹਾਂਜੀ ਹਾਂਜੀ ਦੇਖੋ ਜੀ ਸਾਡੇ ਸੇਠ ਜੀ ਬੈਠੇ ਆ।
ਲੇਟ ਹੋ ਗਏ ਪੋਲੇ ਲਾ ਲਾ ਕੇ ਦੁੱਧ ਗੱਲਿਆਂ ਨੂੰ ਹਨਾ।
ਹੋਰ ਜੀ ਹਾਂ ਹਾਂ
ਭਰ ਲਿਆ ਗੱਲਾਂ, ਕਰਤਾ ਗੱਲਾਂ ਮੈਂ ਬੁੜੇ ਤੋਂ ਵੀ ਕੰਮ ਲਈ ਹਨਾ। ਦੇਖ,
ਕਿਉਂ ਅੱਜ ਕੱਲ ਹਰੇਕ ਨੂੰ ਬਿਠਾ ਦਿੰਦੇ ਨੇ, ਆਹੀ ਦਿਨ ਨੇ। ਹੈਂ ਕਮਾਈ ਕਰਨ ਦੇ ਆਹੀ ਦਿਨ ਨੇ।
ਇਹ ਗੱਲ ਹੈ, ਕਮਾਈ ਕਰਨੀ ਬਈ ਆਪਣੇ ਆਪਣੇ ਗੁਰੂ ਗੁਰੂ ਨਜ਼ਾਰਾ ਲੈਂਦੇ ਨੇ।
ਹਾਂਜੀ ਹਾਂਜੀ
ਇਹਦਾ ਕਹਿੰਦੇ ਨੇ ਪਾਪਾ ਜੀ ਕਿਵੇਂ ਸਾਲ ਭਰ ਦੇ ਪੜਾਕੀ ਵੇਚਦੇ ਤਾਂ ਰੋਟੀ ਖਰਚਾ ਨਿਕਲਿਆ।
ਹਾਂਜੀ ਹਾਂ ਹਾਂ ਬਿਲਕੁਲ
ਇਹਨਾਂ ਦਾ ਹਿਸਾਬ ਕਿਤਾਬ ਹੋਰ ਹੁੰਦਾ ਹਨਾ।
ਆਪਣਾ ਹੋਰ ਹੁੰਦਾ।
ਹਾਂ,
ਹੈਂ ਆਪਾਂ ਬਿਠਾ ਦਈਏ ਤਾਂ ਜਮਾ ਬਿਠਾ ਦਈਏ, ਵਿੱਚ ਘਰ ਇਹੋ ਜਿਹੇ ਹੁੰਦੇ ਨੇ ਬੁੜੇ ਨੂੰ ਵੀ ਨੀ ਬੈਠਣ ਦਿੰਦੇ। ਹੈਂ ਇਹ ਜਾਂਦਾ ਮੈਂ ਕਿਹਾ ਕੰਮ ਆ ਬਾਜ਼ਾਰ ਤਾਂ ਪੂਰੇ।
ਸਹੀ ਗੱਲ ਹੈ। ਅੰਮ੍ਰਿਤ ਟੀਵੀ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਲਾਈਕ ਕਮੈਂਟ।
ਆ ਤੇ ਪਟਾਕੇ ਉਹ ਲੈ ਗਿਆ ਮੈਂ ਪਹਿਲਾਂ ਲੈ ਗਿਆ ਮੈਂ ਪਹਿਲਾਂ ਹਜ਼ਾਰ ਦੇ।
ਆਏ ਹਾਏ, ਆ ਜਾ। ਲਓ ਜੀ, ਇੱਧਰ ਸਾਡਾ ਪੁਲਿਸ ਮਹਿਕਮਾ ਬਾਈ ਗੇਲ ਗੱਡੀ ਖੜਾਈ ਖੜਾਗਾ ਹੈ।
ਹਾਂ।
ਇਹ ਵੀ ਵੀਰ ਵਿਚਾਰੇ ਡਿਊਟੀ ਪੂਰੀ ਤਨਦੇਹੀ ਨਾਲ ਕਰਦੇ ਨੇ, ਨਾ ਧੁੱਪ ਦੇਖਣ ਨਾ ਛਾਂ ਦੇਖਣ ਹੈ।
ਲੜੀਆਂ ਹੀ
ਹਾਂਜੀ ਹਾਂ
ਲੜੀਆਂ ਹੀ ਸਜਾਵਟ ਦਾ ਧਰਤੀ ਨਾ ਬਣਦੀ ਹੈ ਨਾ।
ਹਾਂ ਬਿਲਕੁਲ, ਹਾਂ ਬਿਲਕੁਲ, ਤਾਂ ਮਾਹੌਲ ਠੀਕ ਰਹਿੰਦਾ ਨਾ ਜਿਵੇਂ। ਦੇਖੋ ਜੀ, ਬੋਬੀ ਫਲੇ ਕੇਲੇ, ਆ ਜਾਓ ਭਾਈ ਆ ਜਾਓ।
ਪਟਾਕੇ ਵੇਚ ਕੇ ਰੇਲੇ ਕੇਲੇ ਕੇਲੇ
ਹਾਂਜੀ, ਆ ਜਾ ਆ ਜਾ ਆ ਜਾ।
ਤੇ ਚੱਕਦੇ ਫੱਟੇ।
ਦੇਖ, ਹਰ ਇੱਕ ਚੀਜ਼ ਤੇ ਰਸ ਹੈਗਾ ਯਾਰ, ਕਿਸੇ ਵੀ ਲਾ ਲਾ ਤੂੰ ਹੈਂ, ਮਠਿਆਈ ਵਾਲੀ ਦੁਕਾਨ ਤੇ ਲਾ ਲਾ, ਪਟਾਕਿਆਂ ਵਾਲੀ ਦੁਕਾਨ ਤੇ ਲਾ ਲਾ, ਫਲਾਂ ਵਾਲੀ ਦੁਕਾਨ ਤੇ ਲਾ ਲਾ, ਰਸ ਪੂਰਾ ਗਾ।
ਮੇਰੇ ਦਾ ਪਰ ਤਾਂ ਸੀੜ ਹੋ ਗਈ।
ਹਾਂ ਹਾਂ, ਮੈਂ ਤੈਨੂੰ ਦੱਸੀ ਨਾ, ਮੈਂ ਘੰਟਾ ਕੁ ਪਹਿਲਾਂ ਆਇਆ ਸੀਗਾ ਤਕਰੀਬਨ, ਪੂਰੀ ਭੀੜ ਭੜੱਕਾ ਸੀਗਾ ਇੱਥੇ ਹੈਂ। ਆਹ ਦੇਖੋ ਜੀ,
ਪਟਾਕੇ ਹੀ ਪਟਾਕੇ।
ਹਾਂਜੀ, ਆਹ ਦੇਖੋ, ਇੱਧਰ ਘੁਮਾ ਦੇ ਕੈਮਰਾ ਹੈਂ, ਇੱਧਰ ਦੇਖੋ ਜੀ, ਘੁਮਾ ਦੇ ਕੈਮਰਾ, ਹਰ ਇੱਕ ਚੀਜ਼ ਹੈਂ। ਮਾਨ ਟੈਲੀਕਾਮ ਵਾਲੇ ਆ ਗਏ ਉਹਨਾਂ ਦੀ। ਆਹ ਸਾਡੇ ਗਿਆਨੀ ਜੀ ਆ ਗੁਰੂ ਨਾਨਕ ਡੇਅਰੀ ਵਾਲੇ, ਇਹਨਾਂ ਨੇ ਵੀ ਐਤਕੀ ਮਠਿਆਈ ਦੀ ਦੁਕਾਨ ਕਰੀ ਆ।
ਠੀਕ ਹੈ ਜੀ, ਧੰਨਵਾਦ ਕਰੋ।
ਹਾਂ ਜੀ, ਸਾਰਿਆਂ ਦਾ ਜੀ ਧੰਨਵਾਦ ਜੀ ਸਾਰਿਆਂ ਦਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਧੰਨਵਾਦ ਸਾਰਿਆਂ ਦਾ।